ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। gurunanakdevji ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੇ ਇਸ ਪਵਿੱਤਰ ਦਿਹਾੜੇ ਤੇ ਅੱਜ ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਧਰਤੀ sultanpurlodhi ਦੇ ਗੁ- ਇਤਿਹਾਸਿਕ gurudwara gurudwara ਬੇਰ ਸਾਹਿਬ ਵਿੱਚ ਗੁਰੂ ਚਰਨੀ ਲੱਗ ਕੇ ਅੰਮ੍ਰਿਤ ਵੇਲੇ ਤੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਆਫੀਸਰ ਸਾਹਿਬਾਨ, gurudwara ਮੈਨੇਜਮੈਂਟ ਦੇ ਮੈਂਬਰਸ ਅਤੇ ਖਾਸ ਕਰ ਜਿੱਦਾਂ ਡਿਵੋਟੀਜ਼ ਆਏ ਨੇ, ਅਸੀਂ ਸਾਰਿਆਂ ਨੇ ਰਲ ਕੇ ਗੁਰੂ ਚਰਨੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਪਿਕਟੋਰੀਅਲ ਬੁਕਲੇਟ, ਜਿਹੜੀ gurudwara ਬੇਰ ਸਾਹਿਬ ਦੇ ਚਿੱਤਰਕਾਰੀ ਕਾਰਜ ਨੂੰ, gurudwara ਬੇਰ ਸਾਹਿਬ ਦਾ ਜੋ ਇਤਿਹਾਸ ਹੈ, ਉਹ ਇੱਕ ਚਿੱਤਰਕਾਰੀ ਦਸਤਾਵੇਜ਼ ਰਾਹੀਂ ਤਿਆਰ ਕੀਤਾ ਔਰ ਸਮਰਪਿਤ ਕਰਕੇ ਗੁਰੂ ਚਰਨੀ ਲਾ ਕੇ ਇਹਨੂੰ ਅੱਜ ਸੇਵਾ ਦਾ ਕਾਰਜ ਸੰਗਤ ਦੇ ਵਿੱਚ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਵੀ ਜਿੰਨੀ ਵੀ ਸੰਗਤ ਅੱਜ ਸ਼ਮੂਲੀਅਤ ਸਮੁੱਚੇ ਪੰਜਾਬ ਤੋਂ ਅੱਜ sultanpurlodhi ਆਏਗੀ, ਉਹ ਇਸ ਨੂੰ ਲੈ ਕੇ ਜਾਏਗੀ। ਇੱਕ ਦਸਤਾਵੇਜ਼ ਬੁਕਲੇਟ ਤਿਆਰ ਕੀਤੀ ਹੈ, ਜਿਹੜੀ ਬੁਕਲੇਟ ਡੈਡੀਕੇਟ ਕੀਤੀ ਹੈ ਟੂ ਪੰਜ ਸੌ ਛਪੰਜਵਾਂ ਪ੍ਰਕਾਸ਼ ਪੁਰਬ ਆਫ ਗੁਰੂ ਨਾਨਕ ਦੇਵ ਜੀ, ਔਰ ਇਹ gurudwara sultanpurlodhi ਦੇ ਬੇਰ ਸਾਹਿਬ ਦੇ ਹੀ ਕਾਰਜ ਨੂੰ ਦਰਸਾਉਂਦੀ ਹੈ। ਇਹਦੇ ਵਿੱਚ ਸਮੇਂ-ਸਮੇਂ ਤੇ ਆ ਕੇ ਜਦੋਂ ਵਾਹਿਗੁਰੂ ਦੀ ਕਿਰਪਾ ਹੋਈ ਹੈ, ਚਾਹੇ ਭੋਰਾ ਸਾਹਿਬ ਦੀ ਤਸਵੀਰ ਹੈ, ਕਰੀਂ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪੇ ਤਾਂ ਸੁਖ ਪਾਵਾਂ। ਆਹ ਜਿਹੜੀ ਖਾਸ ਕਰ ਤਸਵੀਰ ਹੈ, ਮੈਂ ਦੱਸਣਾ ਚਾਹੁੰਦਾ gurudwara ਸਾਹਿਬ ਦੀ ਜਿਹੜੀ ਬਹੁਤ ਸੋਹਣੀ ਅੰਮ੍ਰਿਤ ਵੇਲੇ ਦੀ ਤਸਵੀਰ ਹੈ, ਇਹ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਵੇਲੇ ਦੀ ਖਿੱਚੀ ਹੈ। ਸੋ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੋਂ ਲੈ ਕੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਪੰਜ ਸੌ ਛਪੰਜਵਾਂ ਪ੍ਰਕਾਸ਼ ਪੁਰਬ ਦਾ ਦਿਹਾੜਾ ਹੈ। ਪੰਜ ਸਾਲ ਦਾ ਜੋ ਇੱਕ gurudwara ਬੇਰ ਸਾਹਿਬ ਦਾ ਸਮੇਂ-ਸਮੇਂ ਦਾ ਸਫ਼ਰ ਹੈ, ਉਸ ਨੂੰ ਇਹਦੇ ਵਿੱਚ ਕੈਮਰੇ ਰਾਹੀਂ ਕੈਦ ਕਰਕੇ ਇੱਕ ਸੇਵਾ ਦੇ ਰੂਪ ਦੇ ਵਿੱਚ ਅੱਜ ਅਸੀਂ ਇਹਨੂੰ gurudwara ਸਾਹਿਬ ਦੇ ਬੇਰ ਸਾਹਿਬ ਦੇ ਮੈਨੇਜਰ ਔਰ ਹੈੱਡ ਗ੍ਰੰਥੀ ਸਾਹਿਬ ਨੂੰ ਸਪੁਰਦ ਕਰਦੇ ਹਾਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਔਰ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਸੂਬੇ ਤੇ ਮਿਹਰ ਭਰਿਆ ਆਪਣਾ ਹੱਥ ਰੱਖਣ, ਖਾਸ ਕਰਕੇ ਆਉਣ ਵਾਲਾ ਸਮਾਂ ਪੰਜਾਬ ਸਾਡਾ ਤਰੱਕੀ ਕਰੇ, ਸਾਡੀ ਕੌਮ ਤਰੱਕੀ ਕਰੇ ਔਰ ਸਾਨੂੰ ਨਿਮਰਤਾ ਸਹਿਤ ਮਿਹਨਤ ਨਾਲ ਕੰਮ ਕਰਨ ਦਾ ਬਲ ਬਖਸ਼ਣ ਅਤੇ ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।